ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਸਾਰੇ ਸੋਲੋ ਪੀਸਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਸੋਲੋ ਪੀਸਾਂ ਦੀ ਇੰਨੀ ਡਿਮਾਂਡ ਆ ਤੇ ਇੰਨੇ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ, ਤੇ ਸੈਕਿੰਡ ਆ ਕਿ ਹਰ ਰੋਜ਼ ਨਿਊ ਸੋਲੋ ਪੀਸ ਆ ਰਿਹਾ, ਬਹੁਤ ਜ਼ਿਆਦਾ ਸੋਹਣੇ ਸੋਹਣੇ ਕਾਟਨ ਦੇ ਉੱਤੇ ਤੇ ਬਰਬਰੀ ਦੋ ਬੇਸਾਂ ਦੇ ਉੱਪਰ ਇਹ ਚੱਲ ਰਿਹਾ। ਮਲ ਕਾਟਨ ਦੇ ਉੱਪਰ ਆ ਕਈ ਪੀਸ, ਕਈ ਹੈਗੇ ਨੇ ਬਰਬਰੀ ਤੇ। ਸਾਰੇ ਟ੍ਰੈਂਡਿੰਗ ਪੀਸ ਆਏ ਨੇ ਜਿੰਨੇ ਵੀ ਆ ਨਿਊ ਟ੍ਰੈਂਡ ਦੇ ਵਿੱਚ, ਤੇ ਹਰ ਹਫਤੇ ਨਿਊ ਨਿਊ ਜਿੰਨੇ ਵੀ ਸੋਲੋ ਨੇ। ਕੋਈ ਵੀ ਪੀਸ ਤੁਸੀਂ ਗਰੁੱਪ ਦੇ ਵਿੱਚ ਕਰ ਰਹੇ ਹੋ, ਦੇਖ ਰਹੇ ਹੋ, ਜੇ ਮੇਰੇ ਗਰੁੱਪ ਨੂੰ ਜੁਆਇਨ ਕੀਤਾ ਹੋਇਆ, ਜਿਹੜਾ ਆਪਣਾ Chahal ਕਲੈਕਸ਼ਨ ਦਾ ਗਰੁੱਪ ਆ, ਜਿਹੜੀ ਭੈਣ ਨੇ ਨਹੀਂ ਜੁਆਇਨ ਕੀਤਾ ਤਾਂ ਤੁਸੀਂ ਜਦੋਂ ਵੀ ਆਹ ਵਾਲਾ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ ਤੇ ਹੈਲੋ ਦਾ ਮੈਸੇਜ ਕਰਦੇ ਹੋ ਨਾ, ਉਦੋਂ ਲਿੰਕ ਇੱਕ ਤੁਹਾਨੂੰ ਪ੍ਰੋਵਾਈਡ ਹੁੰਦਾ, ਉਹ ਲਿੰਕ ਨੂੰ ਕਲਿੱਕ ਕਰਕੇ ਤੁਸੀਂ ਆਟੋਮੈਟਿਕਲੀ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਜਾਂ ਜਿਨ੍ਹਾਂ ਭੈਣਾਂ ਕੋਲੇ ਮੇਰਾ ਨੰਬਰ ਸੇਵ ਆ ਜੀ, ਤਾਂ ਮੇਰੇ ਸਟੇਟਸ ਦੇ ਉੱਪਰ ਸਾਰੇ ਜਿੰਨੇ ਵੀ ਸੋਲੋ ਪੀਸ ਆ, ਲੇਟੈਸਟ ਆ ਰਿਹਾ ਉਹ ਵਾਲੇ ਵੀ ਤੇ ਜਿਹੜੇ ਆਮ ਚੱਲ ਰਹੇ ਨੇ ਉਹ ਵਾਲੇ ਵੀ, ਠੀਕ ਹੈ ਜੀ, ਸਾਰਿਆਂ ਦੇ ਮਤਲਬ ਕਿ ਸਟੇਟਸ ਲਗਾਏ ਹੁੰਦੇ ਨੇ। ਤੁਸੀਂ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਅੱਗੇ ਤੀਜ ਦਾ ਤਿਉਹਾਰ, ਤੀਆਂ ਦਾ ਤਿਉਹਾਰ ਆ ਰਿਹਾ, ਰੱਖੜੀਆਂ ਸੰਧਾਰੇ ਆ ਰਹੇ ਨੇ, ਤਾਂ ਇੰਨੇ ਸੋਹਣੇ ਸੋਹਣੇ ਪੀਸ ਨੇ, ਜਾਣੀ ਕਿ ਜੇ ਤੁਸੀਂ ਰੈਡੀ ਖੁਦ ਕਰਵਾਓਗੇ ਤਾਂ ਇਹੀ ਸੂਟ 3-3000, 3500, 4-4000 ਵਿੱਚ ਚਲੇ ਜਾਣੇ ਨੇ, ਪਰ ਇਹ ਸਾਰੇ ਰੈਡੀ ਹੋਏ ਹੋਏ ਨੇ। ਕੁਆਲਿਟੀ ਬਹੁਤ ਵਧੀਆ, ਬਹੁਤ ਫਾਈਨ ਆ। ਬਸ ਤੁਸੀਂ ਕੀ ਜਸਟ ਬਣਿਆ ਬਣਾਇਆ ਸੂਟ ਆ, ਬਸ ਤੁਸੀਂ ਪਿਕ ਕਰਨਾ, ਠੀਕ ਹੈ ਜੀ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਊਗਾ, ਫਟਾਫਟ ਤੁਸੀਂ ਪਿਕ ਕਰਨਾ। ਲੋ ਜੀ, ਦਿਖਾਉਣੀ ਆ ਅੱਜ ਦੇ ਸੂਟ। ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਜਰੂਰ ਕਰਕੇ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗੀ। ਜਿੰਨੇ ਵੀ ਪੀਸ ਦਿਖਾਉਂਗੀ, ਸਾਰਿਆਂ ਦੀਆਂ ਨਾਲ ਪਿਕਸ ਵੀ ਸ਼ੇਅਰ ਕਰੂੰਗੀ ਜਿੰਨੀਆਂ ਵੀ ਮੇਰੇ ਕੋਲ ਹੋਈਆਂ, ਤੇ ਨਾਲ ਵੀਡੀਓਜ਼ ਵੀ ਸ਼ੇਅਰ ਕਰੂੰਗੀ, ਠੀਕ ਹੈ ਜੀ। ਬਹੁਤ ਭੈਣਾਂ ਨੇ ਤਾਂ ਦੇਖੇ ਵੀ ਹੋਣਗੇ ਜਿਹੜੀਆਂ ਲਗਾਤਾਰ ਮੈਨੂੰ ਜੁਆਇਨ ਕਰ ਰਹੀਆਂ ਨੇ। ਲਓ ਜੀ, ਦਿਖਾਉਣੀ ਆ ਅੱਜ ਦੇ ਪੀਸ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ ਜਿਹਾ ਤੇ ਸੋਹਣਾ ਜਿਹਾ, ਸਭ ਤੋਂ ਜ਼ਿਆਦਾ ਟ੍ਰੈਂਡ ਦੇ ਵਿੱਚ ਜਿਹੜਾ ਚੱਲ ਰਿਹਾ, ਵਿਸਕੋਸ ਬਰਬਰੀ ਦੇ ਉੱਪਰ ਆਇਆ ਇਹ ਆਪਣੇ ਕੋਲ ਪੀਸ ਬਣ ਕੇ, ਤੇ ਹੱਦ ਤੋਂ ਵੱਧ ਟ੍ਰੈਂਡਿੰਗ ਤੇ ਆ। ਜਿੰਨੇ ਮਰਜ਼ੀ ਪੀਸ ਲੈ ਲਓ, ਇੱਕ ਲੈ ਲਓ, ਚਾਰ ਲੈ ਲਓ, 10 ਲੈ ਲਓ, ਜਿੰਨੇ ਮਰਜ਼ੀ ਤੁਸੀਂ ਪੀਸ ਇਹ ਲੈ ਸਕਦੇ ਹੋ, ਤੇ ਇਹ ਆਪਣੇ ਕੋਲ ਅਵੇਲੇਬਲ ਨੇ ਜੀ। ਆ ਲਓ, ਚੈੱਕ ਕਰ ਲਓ, ਸੇਮ ਡਿਜ਼ਾਈਨ ਪਿਓਰ ਵਿਸਕੋਸ ਬਰਬਰੀ ਤੇ ਆ। ਬਰਬਰੀ ਕਈ ਤਰ੍ਹਾਂ ਦੇ ਵਿੱਚ ਆ ਰਹੀ ਹੈ, ਕਈ ਰੇਟਾਂ ਦੇ ਉੱਪਰ ਇਹ ਸੂਟ ਆ ਰਹੇ ਨੇ, ਪਰ ਜਿਹੜਾ ਮੇਰੇ ਕੋਲ ਮਿਲੂਗਾ ਤੁਹਾਨੂੰ ਪਿਓਰ ਵਿਸਕੋਸ ਬਰਬਰੀ ਦੇ ਉੱਪਰ ਹੋਊਗਾ ਜੀ। ਬਹੁਤ ਸੋਹਣਾ ਕਲਰ ਆ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਆ, ਹੱਦ ਤੋਂ ਵੱਧ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਨਾਲ ਸੇਮ ਆ ਰਹੀ ਹੈ ਜੀ ਇਹਦੀ ਬਾਟਮ ਕਰੀਮ ਕਲਰ ਦੀ, ਸੇਮ ਫੋਟੋ ਵਾਲਾ ਪੀਸ ਆ। ਸਾਈਡ ਤੇ ਮੈਂ ਇਹਦੀ ਫੋਟੋ ਤੇ ਵੀਡੀਓ ਜ਼ਰੂਰ ਐਡ ਆਨ ਕਰੂੰਗੀ। ਤੇ ਨਾਲ ਇਹਦੇ ਜਿਹੜੀ ਹੈਗਾ ਵਿਸਕੋਸ ਬਰਬਰੀ ਦਾ ਹੀ ਲੱਗਿਆ ਹੋਇਆ ਜੀ ਦੁਪੱਟਾ। ਆ ਲਓ ਜੀ, ਵਿਸਕੋਸ ਬਰਬਰੀ ਦਾ ਹੀ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ। ਚੈੱਕ ਕਰ ਲਓ ਦੁਪੱਟੇ ਨੂੰ, ਬਹੁਤ ਖੁੱਲਾ ਡੁੱਲਾ ਵਿਸਕੋਸ ਬਰਬਰੀ ਦੇ ਉੱਪਰ ਆ। ਸੋ ਜਿਹੜਾ ਵੀ ਪੀਸ ਤੁਹਾਨੂੰ, ਇਹ ਨੰਬਰ ਰਹੂਗਾ ਜੀ 1, 1 ਨੰਬਰ ਇਹ ਸੂਟ ਰਹੂਗਾ, 1 ਨੰਬਰ ਸੂਟ ਹੈ ਜੀ। ਫਟਾਫਟ ਆਰਡਰ ਕਰਨੇ ਆ ਜਿਹੜੀਆਂ ਭੈਣਾਂ ਨੇ ਇਹਨਾਂ ਦੀ ਬੁਕਿੰਗ ਕਰਵਾਉਣੀ ਆ। ਆ ਲਓ ਜੀ, ਅੱਜ ਦੀ ਵੀਡੀਓ ਦਾ ਸੈਕਿੰਡ ਪੀਸ। ਜਿਹੜਾ ਮਰਜ਼ੀ ਪੀਸ ਮੰਗਵਾ ਲਿਓ, ਹਰੇਕ ਪੀਸ ਤੁਹਾਨੂੰ ਫੁੱਲ ਔਨ ਕੁਆਂਟੀਟੀ ਦੇ ਵਿੱਚ ਇਹ ਵਾਲੇ ਮਿਲਣਗੇ। ਇੱਕ ਪੀਸ ਨਾਲ ਦੇ 10-10 ਪੀਸ ਵੀ ਚਾਹੀਦੇ ਆ ਨਾ, ਤਾਂ ਵੀ ਤੁਹਾਨੂੰ ਮਿਲਣਗੇ ਜੀ। ਆ ਲਓ, ਇਹ ਸਭ ਤੋਂ ਹਿੱਟ ਡਿਜ਼ਾਈਨ ਆ ਵਾਲਾ, ਸਭ ਤੋਂ ਹਿੱਟ ਤੇ ਸਭ ਤੋਂ ਮਹਿੰਗਾ ਡਿਜ਼ਾਈਨ ਇਹ ਵਾਲਾ ਡਿਜ਼ਾਈਨ ਆ, ਕਿਉਂਕਿ ਇਹ ਤੇ ਜਿੰਨਾ ਵੀ ਤੁਹਾਨੂੰ ਆ ਪੈਚ ਦਾ ਕੰਮ ਨਾਲ ਮਿਲ ਰਿਹਾ ਨਾ, ਜਿਹੜਾ ਆਹ ਮਤਲਬ ਕਿ ਅਲੱਗ ਤੋਂ ਡਾਈ ਹੋਈਆਂ ਹੋਈਆਂ ਬਾਹਾਂ ਨੇ, ਇਹਦੇ ਉੱਪਰ ਜਿੰਨਾ ਵੀ ਟੋਟਲੀ ਕੰਮ ਮਿਲਿਆ ਸਾਰਾ ਹੈਂਡ ਦਾ ਮਿਲ ਰਿਹਾ। ਡਿਜ਼ਾਈਨ ਤੁਸੀਂ ਚੈੱਕ ਕਰ ਲਿਓ, ਨਾਲ ਇਹ ਵਾਲੇ ਡਿਜ਼ਾਈਨ ਦੀ ਪਿਕ ਸ਼ੇਅਰ ਹੋ ਜੂਗੀ। ਬਹੁਤ ਹੀ ਮਿੱਠਾ ਜਿਹਾ ਪਿਆਰਾ ਜਿਹਾ ਪੀਚ ਸ਼ੇਡ ਆ ਇਹ, ਮਿੱਠਾ ਜਿਹਾ ਪਿਆਰਾ ਜਿਹਾ ਪੀਚ ਸ਼ੇਡ ਆ, ਬਹੁਤ ਪਿਆਰਾ ਸ਼ੇਡ ਆ, ਠੀਕ ਹੈ ਜੀ। ਨਾਲ ਇਹਦੇ ਜਿਹੜੀ ਨਾ ਪਿਕ ਦੇ ਵਿੱਚ ਬਾਟਮ ਲੱਗੀ ਹੋਈ ਆ, ਉਹ ਲੱਗੀ ਹੋਈ ਆ ਕਰੀਮ। ਕਰੀਮ ਬਾਟਮ ਨਾਲ ਨਹੀਂ ਇਹ ਪੀਸ ਆ ਰਿਹਾ। ਇਹ ਸੇਮ ਇਸ ਤਰ੍ਹਾਂ ਵਿਸਕੋਸ ਮਸਲੀਨ ਦੀ ਜਿਹੜੀ ਇਹਦੀ ਸ਼ਰਟ ਰਹੂਗੀ, ਪਿਓਰ ਬਰਬਰੀ ਦੇ ਵਿੱਚ ਰਹੂਗੀ, ਪਿਓਰ ਬਰਬਰੀ ਦੀ ਇਹਦੀ ਸ਼ਰਟ ਰਹੂਗੀ, ਨਾਲ ਇਹਦੀ ਇਸ ਤਰ੍ਹਾਂ ਰਹੂਗੀ ਬਾਟਮ। ਚਾਹੇ ਤੁਸੀਂ ਇਹਦੀ ਬਾਟਮ ਬਣਾ ਲਓ, ਚਾਹੇ ਤੁਸੀਂ ਬਣਾ ਲਓ ਇਹਦਾ ਪੈਂਟ ਪਲਾਜ਼ੋ, ਜਿੱਦਾਂ ਦਾ ਵੀ ਤੁਸੀਂ ਲਾਈਕ ਕਰਦੇ ਹੋ ਤੁਸੀਂ ਇਹਦਾ ਬਣਵਾ ਸਕਦੇ ਹੋ, ਠੀਕ ਹੈ ਜੀ। ਨਾਲ ਇਹਦੇ ਆ ਰਿਹਾ ਜੀ ਦੁਪੱਟਾ। ਆ ਲਓ, ਵਿਸਕੋਸ ਬਰਬਰੀ ਦਾ ਹੀ ਦੁਪੱਟਾ, ਚੈੱਕ ਕਰੋ ਦੁਪੱਟੇ ਦੀ ਲੁੱਕ। ਬਹੁਤ ਸਰਦਾਰੀ ਪੀਸ ਆ, ਯਾਨੀ ਕਿ ਸਭ ਤੋਂ ਸੋਹਣਾ ਪੀਸ ਜੇ ਮੈਂ ਕਹਾਂ ਨਾ ਇਹ ਵਾਲਾ ਵਾ, ਬਹੁਤ ਸੋਹਣਾ ਪੀਸ ਆ। ਜਿਹੜੀਆਂ ਵੀ ਭੈਣਾਂ ਨੂੰ ਕੁਝ ਅਲੱਗ ਜੀ ਡਿਫਰੈਂਟ ਜੀ, ਨਾਲ ਤਾਂ ਕਲਰ ਇੰਨਾ ਮਤਲਬ ਕਿ ਸੋਹਣਾ ਆਇਆ ਵਾ ਨਾ ਵੀ ਸਭ ਤੋਂ ਡਿਫਰੈਂਟ ਜਿਹਾ ਸਰਦਾਰੀ ਜਿਹਾ, ਨਾ ਹੀ ਜ਼ਿਆਦਾ ਲਾਈਟ ਡਾਰਕ ਦਾ ਜਿਹੜਾ ਕੰਬੀਨੇਸ਼ਨ ਕੀਤਾ ਬਹੁਤ ਸੋਹਣਾ ਕੀਤਾ ਹੋਇਆ, ਠੀਕ ਹੈ ਜੀ। ਤੇ ਪੂਰੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ, ਬਹੁਤ ਸੋਹਣਾ ਬੇਸ ਵੀ ਇੰਨਾ ਸੋਹਣਾ, ਪਿਓਰ ਵਿਸਕੋਸ ਬਰਬਰੀ ਦੇ ਉੱਪਰ ਆ। ਪਲੀਜ਼ ਇਹਨਾਂ ਦੀਆਂ ਕਾਪੀਆਂ ਬਹੁਤ ਆ ਰਹੀਆਂ ਕੈਮਰਿਕ ਕਾਟਨ ਦੇ ਉੱਪਰ, ਸੈਮੀ ਦੇ ਉੱਪਰ, ਉਹਨਾਂ ਵਿੱਚ ਨਾ ਫਸੋ। ਜਿਹੜੀਆਂ ਭੈਣਾਂ ਨੇ ਓਰੀਜਨਲ ਪੀਸ ਲੈਣੇ ਆ ਤਾਂ ਰੇਟ ਨਾ ਦੇਖਿਆ ਕਰੋ ਵੀ ਹਾਂ ਸਾਨੂੰ ਇਹ ਚੀਜ਼ 1100 ਚ ਮਿਲੀ ਜਾਂਦੀ ਹੈ, 1000 ਚ ਮਿਲੀ ਜਾਂਦੀ ਹੈ। ਉਹ ਕੱਪੜੇ ਨੂੰ ਮੰਗਾ ਕੇ ਵੀ ਦੇਖੋ, ਜਿਹੜੇ ਇਹ ਵਾਲੇ ਪੀਸ ਆ ਇਹਨਾਂ ਨੂੰ ਮੰਗਾ ਕੇ ਵੀ ਦੇਖੋ, ਤੁਹਾਨੂੰ ਪਤਾ ਲੱਗੂਗਾ ਕੀ ਆ ਕੁਆਲਿਟੀ ਦਾ ਫਰਕ ਕੀ ਆ। ਕੋਈ ਇੰਨਾ ਪਾਗਲ ਨਹੀਂ ਵੀ ਇੰਨਾ ਜ਼ਿਆਦਾ ਮਤਲਬ ਕਿ ਉਹ ਚ ਡਿਫਰੈਂਸ ਆ ਜਾਊਗਾ ਵੀ ਕੋਈ ਉਹਨੂੰ 1100 ਦਾ ਵੇਚੀ ਜਾਂਦਾ, ਕੋਈ ਉਹਨੂੰ 2400-2500 ਦਾ ਵੇਚੀ ਜਾਂਦਾ। ਇੰਨਾ ਡਿਫਰੈਂਸ ਨਹੀਂ ਆ ਸਕਦਾ ਚੀਜ਼ਾਂ ਤੇ। ਚੀਜ਼ ਜਦੋਂ ਵਿਸਕੋਸ ਦੀ ਗੱਲ ਹੋ ਗਈ ਤੇ ਪੂਰੀ ਵਧੀਆ ਦੀ ਗੱਲ ਹੋ ਗਈ ਨਾ, ਉਦੋਂ ਕੁਆਲਿਟੀ ਪੂਰੀ ਸੁਪਰ ਨੰਬਰ 1 ਕੁਆਲਿਟੀ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਆ। ਬਹੁਤ ਸੋਹਣੀ ਚੀਜ਼ ਆ ਇਹ ਜਿਹੜੀ ਤੁਹਾਨੂੰ ਮਿਲਣ ਜਾ ਰਹੀ ਆ। ਇਹਦਾ ਨੰਬਰ ਰਹੂਗਾ ਜੀ 2, 2 ਨੰਬਰ ਇਹ ਸੂਟ ਰਹੂਗਾ।
ਕੱਟ ਕੇ ਦੀ ਰੇਂਜ ਨਾ ਅਲੱਗ-ਅਲੱਗ ਡਿਫਰੈਂਸ ਹੋਊਗਾ ਰੇਂਜ ਦੇ ਵਿੱਚ। ਆਹ ਵਾਲਾ ਵੀ ਸੇਮ ਬਰਬਰੀ ਦੇ ਉੱਪਰ ਆ। ਜਿੱਦਾਂ ਦਾ ਸੂਟ ਦੇ ਉੱਪਰ ਕੰਮ ਹੋਊਗਾ, ਉਦਾਂ ਦੀ ਉਹਦੀ ਰੇਂਜ ਪਲੱਸ ਮਾਈਨਸ ਹੋਊਗੀ, ਠੀਕ ਹੈ ਜੀ। ਇਹ ਵਾਲਾ ਇਸ ਤਰ੍ਹਾਂ ਸਾਰੇ ਉੱਤੇ ਪੋਲਕੀ ਬਟਨ ਦਾ ਕੰਮ ਹੋਇਆ ਹੋਇਆ, ਠੀਕ ਹੈ। ਗਲੇ ਦੇ ਉੱਪਰ, ਘੇਰੇ ਦੇ ਉੱਪਰ ਤੁਹਾਨੂੰ ਕੰਮ ਮਿਲੂਗਾ ਸਾਰਾ ਥ੍ਰੈਡ ਦੇ ਨਾਲ, ਸਾਰਾ ਕੰਮ ਪਫ ਦੇ ਨਾਲ ਹੋਇਆ। ਸੇਮ ਘੇਰੇ ਵਾਲਾ ਕੰਮ ਹੀ ਬਾਹਾਂ ਦੇ ਉੱਪਰ ਹੋਇਆ। ਨਾਲ ਇਹਦਾ ਵੀ ਮੈਂ ਜ਼ਰੂਰ ਨਾਲ ਇਹਦੀ ਵੀਡੀਓ ਲਗਾਉਂਗੀ, ਜਿਹੜੀ ਮਾਡਲ ਦੀ ਵੀਡੀਓ ਚੱਲ ਰਹੀ ਆ। ਬਹੁਤ ਪਿਆਰੀ, ਬਹੁਤ ਹੀ ਸੋਹਣੀ। ਤੇ ਬਾਟਮ ਇਹਦੀ ਵੀ ਵਿਸਕੋਸ ਮਸਲੀਨ ਦੀ ਰਹੂਗੀ ਤੇ ਟਾਈ ਡਾਈ ਰਹੂਗੀ। ਸੇਮ ਤੁਹਾਨੂੰ ਟਾਈ ਡਾਈ ਬਾਟਮ ਮਿਲੂਗੀ ਇਹਦੀ। ਬਹੁਤ ਪਿਆਰਾ ਪੀਸ ਆ ਇਹ ਵੀ। ਆ ਲਓ। ਆ ਲਓ ਜੀ। ਨਾਲ ਇਹਦਾ ਜਿਹੜਾ ਦੁਪੱਟਾ ਰਹੂਗਾ, ਉਹ ਇਸ ਤਰ੍ਹਾਂ ਟਾਈ ਡਾਈ ਰਹੂਗਾ। ਦੁਪੱਟੇ ਦੀ ਲੁੱਕ ਚੈੱਕ ਕਰ ਲਓ, ਬਹੁਤ ਸੋਹਣਾ ਦੁਪੱਟਾ ਇਸ ਤਰ੍ਹਾਂ ਟਾਈ ਡਾਈ ਹੋਇਆ ਹੋਇਆ, ਲਸਰਾਂ ਇਸ ਤਰ੍ਹਾਂ ਬਣੀ ਹੋਈ ਆ, ਬਹੁਤ ਸੋਹਣੀ। ਤੇ ਇਹ ਔਰਗੈਂਜ਼ਾ ਦਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਰਹੂਗਾ, ਪਲੇਨ ਵਾਲਾ ਵਿਸਕੋਸ ਔਰਗੈਂਜ਼ਾ ਦੇ ਉੱਪਰ। ਬਰਬਰੀ ਦੀ ਸ਼ਰਟ ਆ, ਮਸਲੀਨ ਦੀ ਬਾਟਮ ਆ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ। ਬਹੁਤ ਸੋਹਣੀ ਚੀਜ਼ ਆ। ਨੰਬਰ ਰਹੂਗਾ ਇਹਦਾ 3, 3 ਨੰਬਰ ਇਹ ਸੂਟ ਰਹੂਗਾ। ਇਹ ਹੈਗੀ ਇਹਦੀ ਪਿੱਕ। ਨੰਬਰ ਹੈਗਾ ਜੀ 3। ਆ ਲਓ ਜੀ, ਨੈਕਸਟ ਵਾਲਾ ਪੀਸ ਚੈੱਕ ਕਰ ਲਓ। ਇਹ ਵੀ ਬਹੁਤ ਪਿਆਰਾ ਪੀਸ ਆ, ਬਲੂ ਕਲਰ ਦੇ ਉੱਪਰ ਆ। ਸਾਰਾ ਥ੍ਰੈਡ ਦਾ ਕੰਮ ਮਿਲਣ ਜਾ ਰਿਹਾ, ਬਾਹਾਂ ਦੇ ਉੱਪਰ ਸੇਮ ਪਫ ਦਾ ਕੰਮ ਮਿਲਣ ਜਾ ਰਿਹਾ। ਬਹੁਤ ਰਾਇਲ ਬਲੂ ਜਿਹਾ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਕਲਰ ਆ। ਇਹਦੇ ਨਾਲ ਵੀ ਸੇਮ ਵਿਸਕੋਸ ਮਸਲੀਨ ਦੀ ਆ ਰਹੀ ਹੈ ਜੀ ਬਾਟਮ। ਬਾਟਮ ਦੇ ਉੱਤੇ ਵੀ ਤੁਹਾਨੂੰ ਸੇਮ ਵਰਕ ਦੇਖਣ ਨੂੰ ਮਿਲ ਰਿਹਾ, ਬਹੁਤ ਪਿਆਰਾ ਵਰਕ ਹੋਇਆ ਹੋਇਆ ਜੀ। ਨੰਬਰ ਰਹੂਗਾ ਸੂਟ ਦਾ 4। ਇਹਦਾ ਦੁਪੱਟਾ ਰਹੂਗਾ ਜੀ ਕੰਟਰਾਸਟ। ਕੰਟਰਾਸਟ ਇਹਦਾ ਦੁਪੱਟਾ, ਜਿਸ ਤਰ੍ਹਾਂ ਇਹਦਾ ਵਰਕ ਹੋਇਆ ਸੇਮ ਉਹਦੇ ਨਾਲ ਇਹਦਾ ਕੰਟਰਾਸਟ ਆ। ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ, ਪੂਰਾ ਖੁੱਲੇ ਡੁੱਲੇ 2.5-2.5 ਮੀਟਰ ਦੇ ਦੁਪੱਟੇ ਲੱਗੇ ਹੋਏ ਨੇ। ਲੈਸਿਸ ਵਗੈਰਾ ਦੀ ਸਾਰੀ ਫਿਨਿਸ਼ਿੰਗ ਨਾਲ ਮਿਲੂਗੀ। ਬਹੁਤ ਸੋਹਣਾ ਪੀਸ ਇਹ ਵੀ ਰੈਡੀ ਹੋਇਆ ਹੋਇਆ। ਇਹ ਜਿੰਨੇ ਵੀ ਮੈਂ ਜਿਹੜੇ ਤਿੰਨ ਚਾਰ ਪੀਸ ਦਿਖਾਏ ਨੇ, ਇਹ ਤੁਹਾਨੂੰ ਦਿਖਾਏ ਨੇ ਮੈਂ ਬਰਬਰੀ ਦੇ ਉੱਪਰ, ਠੀਕ ਆ। ਬਰਬਰੀ ਆ, ਦੋ ਪੀਸਾਂ ਦੇ ਨਾਲ ਬਰਬਰੀ ਦੇ ਦੁਪੱਟੇ ਲੱਗੇ ਆ ਤੇ ਸਾਰਿਆਂ ਦੇ ਨਾਲ ਮਸਲੀਨ ਦੀਆਂ ਬਾਟਮਸ ਨੇ ਤੇ ਆ ਦੋ ਪੀਸਾਂ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ, ਠੀਕ ਹੈ ਜੀ। ਜਿਹੜੇ ਮੈਂ ਆਹ ਵਾਲੇ ਪੀਸ ਦਿਖਾਉਂਗੀ, ਇਹ ਮੈਂ ਦਿਖਾ ਰਹੀ ਹਾਂ ਤੁਹਾਨੂੰ ਮਲ ਦੇ ਉੱਪਰ। ਮਲ ਚੰਦੇਰੀ ਆ ਜੀ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਕਲੈਕਸ਼ਨ ਆ, ਬਿਲਕੁਲ ਸੌਫਟ, ਇੰਨੀ ਜ਼ਿਆਦਾ ਸੌਫਟ, ਯਾਨੀ ਕਿ ਇਹ ਵਾਲੀ ਪਾ ਕੇ ਨਾ ਕਾਟਨ ਭੁੱਲ ਜਾਓਗੇ, ਇੰਨਾ ਸੋਹਣਾ ਹੈਗਾ ਇਹ ਪੀਸ। ਆ ਲਓ ਜੀ, ਇਦਾਂ ਬਣਿਆ ਹੋਇਆ ਇਹ ਪੀਸ। ਬਹੁਤ ਸੋਹਣਾ ਕਲਰ ਆ, ਲਾਈਟ ਔਰੇਂਜ ਪੀਚ ਸ਼ੇਡ ਆ, ਬਹੁਤ ਪਿਆਰਾ ਕਲਰ ਆ, ਬਹੁਤ ਹੀ ਸੋਹਣਾ।
ਨਾਲ ਇਹਦੇ ਸੇਮ ਤੁਹਾਨੂੰ ਬਾਹਾਂ ਦੇ ਉੱਪਰ ਵੀ ਵਰਕ ਮਿਲ ਰਿਹਾ, ਸੇਮ ਇਹਦੀਆਂ ਮੂਹਰੀਆਂ ਦੇ ਉੱਪਰ ਵੀ ਵਰਕ ਜਾਊਗਾ, ਸੇਮ ਪੀਸ ਬਣਿਆ ਹੋਊਗਾ, ਜਿਵੇਂ ਇਹਦੀ ਨਾਲ ਸੇਮ ਮਾਡਲ ਦੀ ਪਿਕ ਚੱਲ ਰਹੀ ਹੋਣੀ ਆ ਵੀਡੀਓ, ਸੇਮ ਉਸੇ ਤਰ੍ਹਾਂ ਡਿਟੋ ਪੀਸ ਮਿਲੂਗਾ। ਮੂਹਰੀਆਂ ਤੇ ਵੀ ਕੰਮ ਮਿਲੂ, ਬਾਹਾਂ ਦੇ ਉੱਪਰ ਵੀ ਕੰਮ ਮਿਲੂਗਾ। ਆਲ ਓਵਰ ਇਹ ਸੂਟ ਰਹੂਗਾ ਜੀ ਤੇ ਨਾਲ ਇਹਦੇ ਬਰਬਰੀ ਚੈੱਕ ਦਾ ਦੁਪੱਟਾ ਰਹੂਗਾ। ਆ ਲਓ ਜੀ, ਜਿਵੇਂ ਕੋਟੇ ਦਾ ਦੁਪੱਟਾ ਹੁੰਦਾ ਨਾ, ਉਦਾਂ ਇਹਦੀ ਫੀਲ ਆ। ਬਰਬਰੀ ਚੈੱਕ ਦੁਪੱਟਾ ਵਾ, ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਰਹੂਗਾ ਜੀ 5, 5 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ ਪੀਸ, ਇਹ ਵੀ ਸੋਲੋ ਪੀਸ ਆ ਤੇ ਹੱਦ ਤੋਂ ਵੱਧ ਡਿਮਾਂਡ ਦੇ ਵਿੱਚ ਆ। ਫੇਰ ਰਿਪੀਟ ਕਰ ਰਹੀ ਆ, ਦਿਖਾ ਸਿੰਗਲ ਸਿੰਗਲ ਪੀਸ ਰਹੇ ਆ। ਚੀਜ਼ਾਂ ਚਾਹੇ 10-10, ਇੱਕ ਨਾਲ ਦੇ 10-10 ਪੀਸ ਲੈ ਲਓ, ਉਹ ਵੀ ਤੁਹਾਨੂੰ ਮਿਲਣਗੇ ਜੀ। ਪੂਰੀ ਫੁੱਲ ਔਨ ਕੁਆਂਟੀਟੀ ਦੇ ਵਿੱਚ ਇਹ ਵਾਲੇ ਪੀਸਾਂ 'ਚ ਡੀਲ ਕਰ ਰਹੇ ਆ, ਪਰ ਸਾਰੀ ਪੂਰੀ ਸੁਪਰ ਕਲੈਕਸ਼ਨ ਦੇ ਨਾਲ, ਸੁਪਰ ਫੈਬਰਿਕ ਦੇ ਨਾਲ, ਕੋਈ ਵੀ ਸੈਮੀ ਚੀਜ਼ ਨਹੀਂ ਮਿਲੂ। ਇਹ ਵੀ ਸਾਰੀ ਮਲ ਚੰਦੇਰੀ ਆ। ਸੇਮ ਦੇਖੋ ਕਿੰਨਾ ਸੋਹਣਾ ਕੰਮ ਹੋਇਆ, ਸਾਰਾ ਚਿਕਨਕਾਰੀ ਦਾ ਕੰਮ ਤੁਹਾਨੂੰ ਇਸ ਤਰ੍ਹਾਂ ਮਿਲੂਗਾ, ਬਹੁਤ ਸੋਹਣਾ ਸਾਰਾ ਸੇਮ ਕੰਮ, ਜਿਵੇਂ ਪੀਸ ਬਣਿਆ ਹੋਇਆ ਸੇਮ ਲੁੱਕ ਦਊਗਾ ਪੀਸ। ਆ ਲਓ, ਇਹ ਹੈਗੀ ਇਹਦੀ ਪਿਕ, ਨਾਲ ਤੁਹਾਨੂੰ ਵੀਡੀਓ ਵੀ ਸ਼ੋ ਹੋ ਜੂਗੀ ਜੀ ਇਹਦੀ। ਤੇ ਨਾਲ ਆ ਰਿਹਾ ਸੇਮ ਇਹਦਾ ਪਿਓਰ ਮਲ ਦਾ ਹੀ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਟਾਈ ਡਾਈ ਬਣੀ ਹੋਈ ਆ। ਆ ਲਓ ਜੀ, ਲੜਾਂ ਦੇ ਉੱਪਰ ਇਸ ਤਰ੍ਹਾਂ ਸਾਰੇ ਟਾਈ ਡਾਈ ਰਹੂਗੀ ਤੇ ਇਹਦੇ ਜਿਹੜਾ ਸੈਂਟਰ ਆਫ ਪਲੇਨ ਰਹੂਗਾ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ। ਨੰਬਰ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਆਹ ਵਾਲੇ ਪੀਸ ਦੇ ਨਾ ਬਹੁਤ ਜ਼ਿਆਦਾ ਆਰਡਰ ਸੀਗੇ, ਹੱਦ ਤੋਂ ਵੱਧ ਆਰਡਰ ਸੀਗੇ ਇਹ ਵਾਲੇ ਪੀਸ ਦੇ। ਇਹ ਰਿਪੀਟ ਦੇ ਵਿੱਚ ਹੈਗਾ ਹੁਣ। ਜਿਹੜੀਆਂ ਭੈਣਾਂ ਦੇ ਰਹਿ ਗਏ ਸੀ ਪੀਸ ਨਾ, ਜਿਨ੍ਹਾਂ ਨੂੰ ਸੋਲਡ ਆਊਟ ਦੇ ਮੈਸੇਜ ਆ ਗਏ ਸੀਗੇ, ਤਾਂ ਹੁਣ ਤੁਸੀਂ ਆਪਣੇ ਫਟਾਫਟ ਦੁਬਾਰਾ ਇਹਦੇ ਆਰਡਰ ਲਿਖਾ ਲਿਓ, ਜਿਹੜੀਆਂ ਭੈਣਾਂ ਨੂੰ ਇਹ ਵਾਲਾ ਪੀਸ ਚਾਹੀਦਾ ਸੀਗਾ, ਠੀਕ ਹੈ ਜੀ। ਜਿਨ੍ਹਾਂ ਦੀਆਂ ਤਾਂ ਪੇਮੈਂਟਾਂ ਹੋਈਆਂ, ਉਹਨਾਂ ਦੇ ਤਾਂ ਇਹ ਪੀਸ ਨਿਕਲਣੇ ਹੀ ਆ। ਜਿਨ੍ਹਾਂ ਨੂੰ ਸੋਲਡ ਆਊਟ ਹੋ ਗਿਆ ਸੀਗਾ ਜੀ, ਤਾਂ ਉਹਨਾਂ ਲਈ ਦੁਬਾਰਾ ਫੇਰ ਰਿਪੀਟ ਹੋ ਚੁੱਕਿਆ ਵਾ। ਸੋ ਜਿਨ੍ਹਾਂ ਨੂੰ ਚਾਹੀਦਾ ਹੋਇਆ ਫਟਾਫਟ ਲੈ ਲਿਓ। ਕਾਫੀ ਸ਼ੇਡ ਆ ਜੀ, ਬਹੁਤ ਸੋਹਣਾ, ਬਹੁਤ ਪਿਆਰਾ। ਸਾਰੇ ਵਰਕ ਮਿਲੂਗਾ ਤੁਹਾਨੂੰ ਘੇਰੇ ਦੇ ਵਿੱਚ, ਸਾਰੀ ਫਰੰਟ ਪੂਰੀ ਵਰਕ ਦੇ ਨਾਲ, ਬਾਹਾਂ ਦੇ ਉੱਪਰ ਸੇਮ ਵਰਕ ਆਊਗਾ। ਨਾਲ ਇਹਦੇ ਸੇਮ ਆ ਰਹੀ ਹੈ ਕਰੀਮ ਬਾਟਮ।
ਬੈਕ ਸਾਈਡ ਦਿਖਾ ਦਿਓ।
ਠੀਕ। ਬੈਕ ਦੇ ਵਿੱਚ ਸੇਮ ਵਰਕ ਆ, ਬੈਕ ਪੱਲੇ ਦੇ ਉੱਪਰ ਸੇਮ ਵਰਕ ਹੋਇਆ ਹੋਇਆ। ਜਿਵੇਂ ਫਰੰਟ ਪੱਲੇ ਦੇ ਉੱਪਰ ਵਰਕ ਆ, ਸੇਮ ਬੈਕ ਪੱਲੇ ਦੇ ਉੱਪਰ ਵੀ ਵਰਕ ਆ ਜੀ। ਨਾਲ ਇਹਦੇ ਸੇਮ ਵਿਸਕੋਸ ਮਸਲੀਨ ਦੀ ਬਾਟਮ ਲੱਗੀ ਆ, ਬਾਟਮ ਦੇ ਉੱਪਰ ਵੀ ਤੁਹਾਨੂੰ ਸੇਮ ਵਰਕ ਮਿਲੂਗਾ। ਆ ਹੈਗਾ ਪੀਸ ਦੀ ਲੁੱਕ। ਸੇਮ ਦੇਖੋ, ਮੂਹਰੀਆਂ ਦੇ ਉੱਪਰ ਸੇਮ ਵਰਕ ਹੋਇਆ ਹੋਇਆ, ਕੱਟ ਵਰਕ ਦਾ ਕੰਮ ਆ ਸਾਰਾ। ਸੇਮ ਤੁਹਾਨੂੰ ਬਾਟਮ ਦੇ ਉੱਤੇ ਸੇਮ ਡਿਟੋ ਪੀਸ ਆ। 1% ਵੀ ਕਿਸੇ ਵੀ ਪੀਸ ਦੇ ਵਿੱਚ ਤੁਹਾਨੂੰ ਕੁਝ ਵੀ ਨਾ ਤਾਂ ਫੈਬਰਿਕ ਡੁਪਲੀਕੇਟ ਮਿਲੂਗਾ, ਨਾ ਹੀ ਚੀਜ਼ ਡੁਪਲੀਕੇਟ ਮਿਲੂਗੀ, ਨਾ ਹੀ ਕੰਮ ਘੱਟ ਮਿਲੂਗਾ ਵੀ ਹਾਂਜੀ ਫੋਟੋ 'ਚ ਇੰਨਾ ਦਿਖਾਇਆ ਤੇ ਕੰਮ ਘੱਟ ਮਿਲ ਰਿਹਾ। ਨਾ ਹੀ ਇਹ ਆ ਵੀ ਆਹ ਚੀਜ਼ ਕਹਿਤੀ ਪਰ ਮਿਲੇ ਪਿਓਰ ਕੈਮਰਿਕ ਦੇ ਉੱਤੇ ਹੀ ਜਾਂਦੇ ਨੇ, ਵੀ ਕੈਮਰਿਕ ਦੇ ਸੂਟ ਚੱਕ ਚੱਕ ਕੇ ਹੀ ਫੜਾਈ ਜਾਂਦੇ ਨੇ। ਇਦਾਂ ਦੀ ਕੋਈ ਕੁਆਲਿਟੀ ਨਹੀਂ। ਪਿਓਰ ਮਲ ਚੰਦੇਰੀ ਦਾ ਦੁਪੱਟਾ, ਦੁਪੱਟਾ ਬਹੁਤ ਸੋਹਣਾ ਲੱਗਿਆ ਹੋਇਆ, ਬਹੁਤ ਪਿਆਰਾ, ਸਾਰਾ ਟਾਈ ਡਾਈ ਹੋਇਆ ਹੋਇਆ ਦੁਪੱਟਾ, ਜਿਵੇਂ ਸੇਮ ਮਾਡਲ ਦਾ ਹੋਇਆ ਹੋਇਆ। ਨੰਬਰ ਰਹੂਗਾ 7। ਇਹ 7 ਪੀਸ ਨੇ ਜਿਹੜੇ ਆਪਣੇ ਕੋਲ ਰੈਡੀ ਹੋ ਕੇ ਆਏ ਨੇ। ਹੋਰ ਵੀ piece next week new new ਹੋਰ ਆ ਰਹੇ ਨੇ, ਠੀਕ ਹੈ ਜੀ। ਤੇ ਮਲ ਦੇ ਉੱਪਰ ਨੇ ਉਹ ਇੱਕ ਦੋ ਡਿਜ਼ਾਈਨ, ਤਾਂ ਕਰਕੇ ਤੁਹਾਨੂੰ ਕਹਿ ਰਹੇ ਆ, ਤਾਂ ਪਲੀਜ਼ ਆਪਣਾ ਨਾਲ ਦੀ ਨਾਲ ਜੁਆਇਨ ਰੱਖੋ ਆਪਦੇ ਵੀ ਜਿੰਨਾ ਭੈਣਾਂ ਨੂੰ ਹੈਗਾ ਕੁਝ ਲੇਟੈਸਟ ਲੈਣਾ, ਕੁਝ ਨਿਊ ਜਿਹਾ ਲੈਣਾ ਹਨਾ, ਜਿਹੜਾ ਮਾਰਕੀਟ 'ਚ ਹਜੇ ਆਉਂਦਾ ਹੀ ਆ ਵੀ ਉਹਨੂੰ ਨਾਲ ਦੀ ਨਾਲ ਪਿਕ ਕਰਨਾ। ਉਹਦੇ ਲਈ ਤੁਸੀਂ ਗਰੁੱਪ ਨੂੰ ਜੁਆਇਨ ਕਰ ਲਓ ਜਾਂ ਨੰਬਰ ਨੂੰ ਸੇਵ ਕਰ ਲਓ। ਸਟੇਟਸ ਰੈਗੂਲਰ ਚੱਲ ਰਹੇ ਨੇ, ਗਰੁੱਪ ਦੇ ਵਿੱਚ ਰੈਗੂਲਰ ਆ ਰਹੀਆਂ ਨੇ ਪਿਕਸ, ਤੇ ਆਪਣੇ ਨਾਲ ਦੀ ਨਾਲ ਆਰਡਰ ਕਰ ਦਿਆ ਕਰੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਜੀ ਨਵੇਂ ਸੂਟਾਂ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।